ਸਤਿਗੁਰੂ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬੜੇ ਵਿਨੋਦੀ ਸੁਭਾਅ ਦੇ ਮਾਲਕ ਸਨ। ਭਾਵੇਂ ਕੋਈ ਗੁਰਮਤਿ ਦਾ ਉਪਦੇਸ਼ ਦੇਣਾ ਹੋਵੇ ਤੇ ਭਾਵੇਂ ਸਿੰਘਾਂ ਦੀ ਪਰਖ ਕਰਨੀ ਹੋਵੇ, ਆਪ ਤਰ੍ਹਾਂ ਤਰ੍ਹਾਂ ਦੇ ਕੌਤਕ ਰਚ ਲੈਂਦੇ ਸਨ। ਹੁਸੈਨੀ ਯੁੱਧ ਦੇ ਮਗਰੋਂ ਕੁਝ ਸਮਾਂ ਅਮਨ ਅਮਾਨ ਵਾਲਾ ਮਿਲ ਗਿਆ। ਇਸ ਸਮੇਂ ਵਿੱਚ ਪਾਤਸ਼ਾਹ ਨੇ ਕਈ ਕੌਤਕ ਰਚੇ। ਸਿੱਖ ਇਤਿਹਾਸ ਨੇ ਜਿਨ੍ਹਾਂ ਕੌਤਕਾਂ ਨੂੰ ਸਾਂਭਿਆ ਹੈ, ਉਹਨਾਂ ਵਿੱਚੋਂ ਕੁਝ ਕੁ ਆਪ ਜੀ ਦੇ ਸਨਮੁਖ ਪੇਸ਼ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਸ੍ਰੀ ਅਨੰਦਪੁਰ ਸਾਹਿਬ ਵਿੱਚ ਸੰਗਤਾਂ ਦੀ ਆਵਾਜਾਈ ਵਧਣ ਅਤੇ ਫੌਜਾਂ ਦੀ ਗਿਣਤੀ ਵਧਣ ਨਾਲ ਜਿਵੇਂ ਜਿਵੇਂ ਨਗਰ ਦਾ ਵਿਕਾਸ ਹੁੰਦਾ ਗਿਆ, ਤਿਵੇਂ ਤਿਵੇਂ ਗੁਰੂ ਕੇ ਲੰਗਰਾਂ ਦੀ ਗਿਣਤੀ ਤੇ ਪੱਧਰ ਵਿੱਚ ਵੀ ਵਾਧਾ ਹੁੰਦਾ ਗਿਆ। ਸੰਗਤਾਂ ਵਿੱਚ ਸਭ ਆਪੋ ਆਪਣੇ ਲੰਗਰ ਦੀ ਸੋਭਾ ਕਰਦੇ ਰਹਿੰਦੇ ਸਨ। ਸਤਿਗੁਰਾਂ ਨੇ ਇੱਕ ਦਿਨ ਸਭ ਦੀ ਪ੍ਰੀਖਿਆ ਲੈਣ ਦਾ ਮਨ ਬਣਾਇਆ। ਆਪ ਇੱਕ ਯਾਤਰੂ ਅਤਿਥੀ ਦੇ ਭੇਸ ਵਿੱਚ ਰਾਤ ਨੂੰ ਹਰੇਕ ਲੰਗਰ ਵਿੱਚ ਗਏ ਅਤੇ ਲੰਗਰ ਛਕਣ ਦੀ ਇੱਛਾ ਜ਼ਾਹਿਰ ਕੀਤੀ। ਕਿਸੇ ਲੰਗਰ ਇੰਚਾਰਜ ਨੇ ਅੱਗਿਓਂ ਜਵਾਬ ਦਿੱਤਾ, ਠਹਿਰੋ, ਸਬਰ ਕਰੋ, ਅਜੇ ਲੰਗਰ ਤਿਆਰ ਨਹੀਂ। ਕਿਸੇ ਨੇ ਕਿਹਾ, ਲੰਗਰ ਤਾਂ ਤਿਆਰ ਹੈ, ਪਰੰਤੂ ਅਜੇ ਅਰਦਾਸ ਹੋਣ ਵਿੱਚ ਦੇਰ ਹੈ, ਆਦਿ ਵਗੈਰਾ। ਦੂਸਰੇ ਦਿਨ ਸਤਿਗੁਰਾਂ ਨੇ ਦੀਵਾਨ ਵਿੱਚ ਵੱਖ-ਵੱਖ ਲੰਗਰਾਂ ਵਿੱਚ ਜਾਣ ਬਾਰੇ ਅਤੇ ਉੱਥੋਂ ਮਿਲੇ ਜਵਾਬਾਂ ਬਾਰੇ ਸੰਗਤ ਨੂੰ ਦੱਸਿਆ। ਆਪ ਨੇ ਹੁਕਮ ਦਿੱਤਾ ਕਿ ਕੋਈ ਲੋੜਵੰਦ ਚਾਹੇ ਉਹ ਕਿਸੇ ਸਮੇਂ ਵੀ ਆ ਜਾਵੇ, ਉਸ ਦੀ ਪ੍ਰਸ਼ਾਦੇ ਆਦਿ ਨਾਲ ਸੇਵਾ ਕਰਨੀ ਪਰਮ ਫਰਜ਼ ਹੈ। ਜਿਹੜਾ ਸਿੱਖ ਕਿਸੇ ਲੋੜਵੰਦ ਨੂੰ ਆਪਣੇ ਦਰ ਤੋਂ ਮੋੜਦਾ ਹੈ, ਉਹ ਮੈਨੂੰ ਮੋੜਦਾ ਹੈ। ਆਪ ਜੀ ਨੇ ਫਰਮਾਇਆ, ਗਰੀਬ ਦਾ ਮੂੰਹ ਗੁਰੂ ਕੀ ਗੋਲਕ ਹੈ। ਕੜਾ ਭਰਮਾਂ ਨੂੰ ਜਿੱਤਣ ਦੀ ਯਾਦਗਾਰੀ ਵਿੱਚ ਸਨਾਤਨੀ ਸਮਾਜ ਵਿੱਚ ਵੱਖ-ਵੱਖ ਜ਼ਰੂਰਤਾਂ ਦੀ ਉਸ ਤੋਂ ਅੱਗੇ ਸਨਾਤਨੀ ਸਮਾਜ ਵਿੱਚ ਵੱਖ-ਵੱਖ ਜ਼ਰੂਰਤਾਂ ਦੀ ਪੂਰਤੀ ਵਾਸਤੇ ਵੱਖੋ ਵੱਖਰੇ ਦੇਵਤੇ ਅਤੇ ਦੇਵੀਆਂ ਮਿੱਥ ਕੇ ਉਹਨਾਂ ਦੀ ਪੂਜਾ ਕੀਤੀ ਜਾਂਦੀ ਹੈ। ਜਿਵੇਂ ਸੁੰਦਰਤਾ ਲਈ ਅਸ਼ਵਨੀ ਕੁਮਾਰ ਦੀ ਪੂਜਾ ਕਰਦੇ ਹਨ, ਵੱਡੀ ਉਮਰ ਲਈ ਮਾਰਕੰਡੇ ਦੀ ਪੂਜਾ, ਸੰਗੀਤ ਸਿੱਧੀ ਲਈ ਸਰਸਵਤੀ ਦੀ ਪੂਜਾ ਅਤੇ ਬਿਮਾਰੀ ਤੋਂ ਬਚਣ ਲਈ ਸ਼ਨੀ ਦੇਵਤੇ ਦੀ ਪੂਜਾ ਆਦਿ ਵਗੈਰਾ। ਪੁਰਾਣਿਕ ਇਤਿਹਾਸ ਅਨੁਸਾਰ ਰਾਜੇ ਸੂਰਜ ਦੇ 8 ਪੁੱਤਰ ਸਨ। ਸਭ ਤੋਂ ਛੋਟਾ ਸ਼ਨਿੱਚਰ ਸੀ। ਉਹ ਬੜਾ ਕਾਲਾ, ਬਦਸ਼ਕਲ ਅਤੇ ਮਹਾਦਲਿੱਦਰੀ ਸੀ। ਉਸ ਦੇ ਇਹਨਾਂ ਗੁਣਾਂ ਕਰਕੇ ਉਸ ਦਾ ਵਿਆਹ ਵੀ ਨਹੀਂ ਹੋ ਸਕਿਆ। ਉਸ ਦੀ ਮਾਂ ਨੇ ਉਸ ਦਾ ਕਾਲਾ ਰੰਗ ਛੁਪਾਉਣ ਲਈ ਉਸ ਦੇ ਸਰੀਰ ਉੱਤੇ ਸੰਧੂਰ ਮਲ ਦਿੱਤਾ, ਤਾਂ ਵੀ ਕਿਸੇ ਰਾਜਕੁਮਾਰੀ ਨੇ ਉਸ ਨੂੰ ਪਸੰਦ ਨਾ ਕੀਤਾ। ਰਾਜੇ ਸੂਰਜ ਦੀ ਮੌਤ ਸਮੇਂ ਸ਼ਨਿੱਚਰ ਦੀ ਮਾਂ ਵੀ ਸਤੀ ਹੋ ਗਈ। ਦਰਿੱਦਰੀ ਸ਼ਨਿੱਚਰ ਕਮਾਊ ਵੀ ਨਹੀਂ ਸੀ। ਉਸ ਦੇ ਹੋਰ ਭਰਾ ਸਨ, ਜਿਹੋ ਜਿਹਾ ਅੰਨ ਇਕੱਠਾ ਕਰਕੇ ਉਸ ਨੂੰ ਦਿੰਦੇ ਸਨ, ਉਹ ਉਸੇ ਉੱਤੇ ਗੁਜ਼ਾਰਾ ਕਰ ਲੈਂਦਾ ਸੀ। ਭਰਜਾਈਆਂ ਉਸ ਨੂੰ ਸਤਨਾਜਾ ਖਾਣਾ ਆਖਦੀਆਂ ਸਨ। ਵਿਚਾਰੇ ਨੂੰ ਘਿਓ ਦੀ ਥਾਂ ਤੇਲ ਮਿਲਦਾ ਸੀ, ਸੋਨੇ ਚਾਂਦੀ ਦੇ ਗਹਿਣਿਆਂ ਦੀ ਥਾਂ ਲੋਹੇ ਦੇ ਗਹਿਣੇ, ਪਾਉਣ ਨੂੰ ਪੁਰਾਣੇ ਕੱਪੜੇ ਅਤੇ ਸਰੀਰ ਉੱਤੇ ਮਲਣ ਨੂੰ ਸੰਧੂਰ। ਮੌਤ ਮਗਰੋਂ ਉਹ ਵੀ ਇੱਥੇ ਦੇ ਲੋਕਾਂ ਦਾ ਪੂਜਾ ਦੇਵਤਾ ਬਣ ਗਿਆ। ਜਿਵੇਂ ਉਹ ਜਿਉਂਦਿਆਂ ਬੜਾ ਖਰੂਦੀ ਸੀ, ਤਿਵੇਂ ਹੀ ਉਸ ਨੂੰ ਲੋਕਾਂ ਤੇ ਕਹਿਰ ਢਾਉਣ ਵਾਲਾ ਦੇਵਤਾ ਮੰਨਿਆ ਗਿਆ ਹੈ। ਉਸ ਦੀ ਕਰੋਪੀ ਤੋਂ ਬਚਣ ਲਈ ਲੋਕ ਉਸ ਦੀ ਮੂਰਤੀ ਅੱਗੇ ਉਹੀ ਭੇਟਾਵਾਂ ਰੱਖਦੇ ਸਨ ਜੋ ਉਸ ਨੂੰ ਜਿਉਂਦਿਆਂ ਜੀਵਨ ਨਿਰਵਾਹ ਲਈ ਮਿਲਦੀਆਂ ਸਨ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਵੇਖਣ ਲਈ ਕਿ ਸਿੱਖ ਵੀ ਕਿਤੇ ਸ਼ਨਿੱਚਰ ਦੇ ਜਾਲ ਵਿੱਚ ਫਸੇ ਤਾਂ ਨਹੀਂ ਪਏ, ਇੱਕ ਕੌਤਕ ਰਚਿਆ। ਇੱਕ ਦਿਨ ਆਪ ਨੇ ਬੇਦਵੇ ਸ਼ਨਿੱਚਰ ਦੇਵਤੇ ਦਾ ਦਾਨ ਲੈਣ ਵਾਲਾ ਬ੍ਰਾਹਮਣ ਨੂੰ ਸੱਦਾ ਘੱਲਿਆ ਅਤੇ ਆਉਂਦੇ ਸ਼ਨੀਵਾਰ ਨੂੰ ਦਰਬਾਰ ਵਿੱਚੋਂ ਸ਼ਨਿੱਚਰ ਦੇਵਤੇ ਦਾ ਦਾਨ ਲੈ ਜਾਵੇ। ਗੁਰੂ ਕੀਆਂ ਬੇਅੰਤ ਸੰਗਤਾਂ ਨੂੰ ਧਿਆਨ ਵਿੱਚ ਰੱਖ ਕੇ ਬੇਦਵਾ ਦਾਨ ਲੈਣ ਲਈ ਖੋਤਿਆਂ ਸਮੇਤ ਪੁੱਜ ਗਿਆ। ਗੁਰੂ ਪਾਤਸ਼ਾਹ ਨੇ ਸਜੇ ਦਰਬਾਰ ਵਿੱਚ ਦੀਵਾਨ ਨੰਦ ਚੰਦ ਨੂੰ ਕਿਹਾ ਕਿ ਪੰਡਤ ਜੀ ਨੂੰ ਸ਼ਨੀ ਦੇਵਤੇ ਦਾ ਦਾਨ ਦੇਣਾ ਹੈ। ਦੀਵਾਨ ਜੀ ਨੇ ਸੰਗਤਾਂ ਦੇ ਸਾਹਮਣੇ ਹੀ ਖੋਤਿਆਂ ਉੱਤੇ ਸਾਰੀਆਂ ਵਸਤਾਂ ਲਦਵਾ ਦਿੱਤੀਆਂ। ਸਤਿਗੁਰਾਂ ਨੂੰ ਪੰਡਤ ਨੇ ਇਹ ਵੀ ਕਿਹਾ ਕਿ ਹੁਣ ਸ਼ਨੀ ਦੇਵਤਾ ਸਵੱਲੀ ਨਜ਼ਰ ਰੱਖੇਗਾ। ਦੀਵਾਨ ਵਿੱਚ ਬੈਠੇ ਹੋਏ ਗੁਰਸਿੱਖ ਇਹ ਸਾਰੀ ਖੇਡ ਨੂੰ ਬੜੀ ਹੈਰਾਨੀ ਨਾਲ ਵੇਖ ਰਹੇ ਸਨ। ਕਿੱਥੇ ਤਾਂ ਗੁਰੂ ਪਾਤਸ਼ਾਹ ਇੱਕ ਅਕਾਲ ਪੁਰਖ ਦੀ ਪੂਜਾ ਦਾ ਉਪਦੇਸ਼ ਦਿੰਦੇ ਸਨ, ਕਿੱਥੇ ਅੱਜ ਸ਼ਨੀ ਦੇਵਤੇ ਦੀ ਕਰੋਪੀ ਦੂਰ ਕਰਨ ਲੱਗੇ ਹੋਏ ਸਨ। ਸਤਿਗੁਰਾਂ ਜੀ ਦੇ ਹੁਕਮਾਂ ਨੂੰ ਧਿਆਨ ਵਿੱਚ ਰੱਖਦਿਆਂ ਜਿਵੇਂ ਕਿਵੇਂ ਬੈਠੇ ਹੀ ਰਹੇ। ਜਦੋਂ ਪੰਡਤ ਜੀ ਆਪਣੇ ਖੋਤਿਆਂ ਨੂੰ ਹੱਕ ਕੇ ਤੁਰ ਪਏ ਤਾਂ ਕਈ ਗੁਰਸਿੱਖ ਵੀ ਹੌਲੀ-ਹੌਲੀ ਉਹਨਾਂ ਦੇ ਪਿੱਛੇ ਹੋ ਤੁਰੇ। ਉਸ ਨੂੰ ਬਾਹਰ ਖੇਤਾਂ ਵਿੱਚ ਜਾ ਘੇਰਿਆ, ਉਸ ਕੋਲੋਂ ਸਾਰਾ ਸਮਾਨ ਖੋਹ ਲਿਆ। ਉਹ ਇਹ ਹੀ ਆਖਦਾ ਰਿਹਾ ਕਿ ਇਹ ਸ਼ਨੀ ਦੇਵਤੇ ਦਾ ਦਾਨ ਹੈ ਤੇ ਗੁਰੂ ਜੀ ਨੇ ਇਹ ਸ਼ਨੀ ਮਹਾਰਾਜ ਦੀ ਕਰੋਪੀ ਤੋਂ ਬਚਣ ਲਈ ਦਿੱਤਾ ਹੈ। ਇਸ ਨੂੰ ਕੇਵਲ ਬ੍ਰਾਹਮਣ ਹੀ ਹਜ਼ਮ ਕਰ ਸਕਦਾ ਹੈ। ਗੁਰਸਿੱਖਾਂ ਨੇ ਸਾਰੀਆਂ ਵਸਤਾਂ ਸਾਂਭਣ ਤੋਂ ਬਾਅਦ ਪੰਡਤ ਨੂੰ ਆਖਿਆ, ਪੰਡਤ ਜੀ, ਇੱਥੋਂ ਪੱਤਰਾ ਵਾਚਣ ਦੀ ਮਿਹਰਬਾਨੀ ਕਰੋ। ਇਸ ਦਾਨ ਨੂੰ ਹਜ਼ਮ ਕਰਨਾ ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ। ਤੁਸੀਂ ਹੋਰਨਾਂ ਦੀ ਤਰ੍ਹਾਂ ਸਾਨੂੰ ਮੂਰਖ ਨਹੀਂ ਬਣਾ ਸਕਦੇ। ਪੰਡਤ ਵਿਚਾਰਾ ਮੂੰਹ ਲਟਕਾਈ ਆਪਣੇ ਘਰ ਨੂੰ ਪਰਤ ਗਿਆ। ਗੁਰਸਿੱਖਾਂ ਨੇ ਸਾਰਾ ਸਮਾਨ ਲੰਗਰ ਵਿੱਚ ਲਿਆਂਦਾ। ਮਾਂਹ ਦੀ ਦਾਲ ਪੀਹ ਕੇ ਸਰ੍ਹੋਂ ਦੇ ਤੇਲ ਵਿੱਚ ਬੜੇ ਤਲ ਕੇ ਵਰਤਾ ਦਿੱਤੇ ਅਤੇ ਲੋਹੇ ਦੇ ਕੜੇ ਬਣਾ ਕੇ ਹੱਥਾਂ ਵਿੱਚ ਪਾ ਲਏ। ਦੂਜੇ ਦਿਨ ਸਿੱਖਾਂ ਨੇ ਬੇਦਵੇ ਤੋਂ ਸਮਾਨ ਖੋਹਣ ਦੀ ਸਾਰੀ ਵਾਰਤਾ ਗੁਰੂ ਜੀ ਨੂੰ ਕਹਿ ਸੁਣਾਈ। ਸਤਿਗੁਰੂ ਜੀ ਸੁਣ ਕੇ ਗਦਗਦ ਹੋ ਗਏ। ਉਹਨਾਂ ਕਿਹਾ, ਮੈਨੂੰ ਇਹ ਵੇਖ ਕੇ ਬੜੀ ਪ੍ਰਸੰਨਤਾ ਹੋਈ ਹੈ ਕਿ ਗੁਰਸਿੱਖ ਦੇਵੀ ਦੇਵਤਿਆਂ ਦੀ ਮਨੌਤ ਅਤੇ ਵਹਿਮਾਂ ਭਰਮਾਂ ਦੇ ਜਾਲ ਤੋਂ ਪੂਰੀ ਤਰ੍ਹਾਂ ਆਜ਼ਾਦ ਹੋ ਚੁੱਕੇ ਹਨ। ਪਰ ਹੁਣ ਫਿਰ ਇਸੇ ਹੀ ਤਰ੍ਹਾਂ ਦਾ ਵਰਤਾਰਾ ਹੋ ਚੁੱਕਾ ਹੈ। ਕੁਝ ਸਾਡੇ ਵਰਗੇ ਲੋਕ ਹਜੇ ਵੀ ਇਹਨਾਂ ਵਹਿਮਾਂ ਭਰਮਾਂ ਦੇ ਜਾਲ ਤੋਂ ਪੂਰੀ ਤਰ੍ਹਾਂ ਆਜ਼ਾਦ ਨਹੀਂ ਹੋਏ। ਚਲੋ ਅੱਗੇ ਚੱਲਦੇ ਹਾਂ। ਮਸੰਦ ਸਿਲਸਿਲੇ ਦਾ ਅੰਤ ਕਿਵੇਂ ਹੋਇਆ? ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਨੇ ਦੇਸ਼ ਭਰ ਵਿੱਚ ਸਿੱਖੀ ਦੇ ਪ੍ਰਚਾਰ, ਸਿੱਖ ਸਮਾਜ ਨੂੰ ਗੁਰੂ ਘਰ ਨਾਲ ਜੋੜੀ ਰੱਖਣ ਅਤੇ ਸੰਗਤਾਂ ਤੋਂ ਕਾਰ ਭੇਟ ਇਕੱਠੀ ਕਰਕੇ ਗੁਰੂ ਦਰਬਾਰ ਵਿੱਚ ਪਹੁੰਚਾਉਣ ਲਈ ਮਸੰਦ ਸਿਲਸਿਲਾ ਆਰੰਭ ਕੀਤਾ ਸੀ। ਇਹ ਸਿਲਸਿਲਾ ਕਾਫੀ ਸਮਾਂ ਬੜੀ ਕਾਮਯਾਬੀ ਨਾਲ ਚੱਲਦਾ ਰਿਹਾ। ਮਸੰਦ ਸਿੱਖੀ ਦਾ ਪ੍ਰਚਾਰ ਵੀ ਕਰਦੇ ਸਨ ਅਤੇ ਆਪਣੇ ਉੱਚੇ ਸੁੱਚੇ ਜੀਵਨ ਰਾਹੀਂ ਸਿੱਖੀ ਰਹਿਤ ਦਾ ਨਮੂਨਾ ਵੀ ਪੇਸ਼ ਕਰਦੇ ਸਨ। ਉਹ ਆਪਣੀ ਕਿਰਤ ਕਮਾਈ ਵਿੱਚੋਂ ਦਸਵੰਧ ਕੱਢਦੇ ਸਨ ਅਤੇ ਬਾਕੀ ਸੰਗਤਾਂ ਦੇ ਦਸਵੰਧ ਸਮੇਤ ਗੁਰੂ ਦਰਬਾਰ ਵਿੱਚ ਪਹੁੰਚਾਉਂਦੇ ਸਨ। ਜਿਵੇਂ ਕਿ ਆਮ ਹੁੰਦਾ ਹੈ, ਮਾਇਆ, ਅਧਿਕਾਰ ਤੇ ਅਖਤਿਆਰ ਇਨਸਾਨ ਨੂੰ ਡੇਗਣ ਤੇ ਵਿਗਾੜਨ ਦਾ ਕਾਰਨ ਬਣਦੇ ਹਨ। ਸਮਾਂ ਪਾ ਕੇ ਮਸੰਦ ਵੀ ਡਿੱਗਣੇ ਅਤੇ ਵਿਗੜਨੇ ਸ਼ੁਰੂ ਹੋ ਗਏ। ਗੁਰੂ ਦਰਬਾਰ ਲਈ ਮਿਲੀ ਮਾਇਆ ਤੋਂ ਸਮੱਗਰੀ ਨੂੰ ਉਹ ਆਪਣੀ ਖਾਤਰ ਵਰਤਣ ਲੱਗ ਪਏ। ਉਹਨਾਂ ਦਾ ਆਚਰਣ ਵੀ ਵਿਗੜ ਗਿਆ ਅਤੇ ਐਬਾਂ ਵਿੱਚ ਫਸ ਗਏ। ਸਤਿਗੁਰਾਂ ਵੱਲੋਂ ਬਖਸ਼ੀ ਗਈ ਪਦਵੀ ਦਾ ਉਹ ਨਜਾਇਜ਼ ਫਾਇਦਾ ਉਠਾਉਣ ਲੱਗ ਪਏ ਸਨ ਅਤੇ ਆਕੜ ਵਿੱਚ ਆ ਕੇ ਸੰਗਤਾਂ ਪ੍ਰਤੀ ਬੋਲ ਕਬੋਲ ਵੀ ਬੋਲਣ ਲੱਗ ਪਏ ਸਨ। ਉਹ ਇੰਨੇ ਐਸ਼ ਪ੍ਰਸਤ ਹੋ ਗਏ ਸਨ ਕਿ ਧਰਮ ਦੀ ਖਾਤਰ ਦੁੱਖ ਕਸ਼ਟ ਸਹਿਣੇ ਉਹਨਾਂ ਲਈ ਮੌਤ ਬਰਾਬਰ ਸਨ। ਇਹੀ ਲੋਕ ਸਨ ਜਿਹੜੇ ਚਾਹੁੰਦੇ ਸਨ ਕਿ ਗੁਰੂ ਪਾਤਸ਼ਾਹ ਜਬਰ ਜ਼ੁਲਮ ਵਿਰੁੱਧ ਤਲਵਾਰ ਨਾ ਚੁੱਕਣ, ਜੰਗ ਯੁੱਧ ਨਾ ਲੜਨ, ਸਗੋਂ ਚੁੱਪ ਚਪੀਤੇ ਦਿਨ ਕੱਟੀ ਜਾਣ। ਇਹਨਾਂ ਨੇ ਹੀ ਮਾਤਾ ਗੁਜਰੀ ਜੀ ਨੂੰ ਕਈ ਵਾਰ ਕਿਹਾ ਸੀ ਕਿ ਦਸਮ ਪਾਤਸ਼ਾਹ ਨੂੰ ਜੰਗ ਯੁੱਧ ਕਰਨ ਤੋਂ ਰੋਕਣ ਅਤੇ ਇਹ ਲੋਕ ਜਦੋਂ ਸਮਾਂ ਮਿਲਦਾ ਅਤੇ ਇਹਨਾਂ ਵਿਚਾਰਾਂ ਨੂੰ ਸਿੱਖਾਂ ਵਿੱਚ ਪ੍ਰਚਾਰਨ ਦਾ ਯਤਨ ਵੀ ਕਰਦੇ। ਕਿਹਾ ਜਾਂਦਾ ਹੈ ਕਿ 1697 ਦੀ ਦੀਵਾਲੀ ਨੂੰ ਕਈਆਂ ਮਸੰਦਾਂ ਨੇ ਗੁਰੂ ਪਾਤਸ਼ਾਹ ਜੀ ਨੂੰ ਕਿਹਾ ਸੀ ਕਿ ਤੁਹਾਡੀਆਂ ਨਿੱਤ ਦੀਆਂ ਜੰਗਾਂ ਤੋਂ ਸੰਗਤਾਂ ਦੁਖੀ ਹਨ ਤੇ ਭੇਟਾਵਾਂ ਵੀ ਨਹੀਂ ਦਿੰਦੀਆਂ। ਇਹ ਗੁਰੂ ਪਾਤਸ਼ਾਹ ਲਈ ਬੜੀ ਹੈਰਾਨੀ ਵਾਲੀ ਗੱਲ ਸੀ, ਕਿਉਂਕਿ ਸਿੱਖ ਤਾਂ ਗੁਰੂ ਸਾਹਿਬ ਤੋਂ ਜਾਨਾਂ ਨਿਛਾਵਰ ਕਰ ਰਹੇ ਸਨ ਤੇ ਮਸੰਦ ਆਖ ਰਹੇ ਸਨ ਕਿ ਸੰਗਤਾਂ ਭੇਟਾਵਾਂ ਵੀ ਨਹੀਂ ਦਿੰਦੀਆਂ। ਸੰਗਤਾਂ ਪਹਿਲਾਂ ਵੀ ਮਸੰਦਾਂ ਦੇ ਭੈੜੇ ਵਤੀਰੇ ਦੀ ਸ਼ਿਕਾਇਤ ਕਰਦੀਆਂ ਰਹਿੰਦੀਆਂ ਸਨ। ਗੁਰੂ ਪਾਤਸ਼ਾਹ ਨੇ ਇਹ ਸਿਲਸਿਲੇ ਨੂੰ ਬੰਦ ਕਰਨ ਦਾ ਹੀ ਮਨ ਬਣਾ ਲਿਆ। ਆਪ ਨੇ ਹੁਕਮ ਜਾਰੀ ਕੀਤਾ ਕਿ ਸਭ ਮਸੰਦਾਂ ਦੀਆਂ ਮੁਸ਼ਕਾਂ ਬੰਨ੍ਹ ਕੇ ਉਹਨਾਂ ਨੂੰ ਗੁਰੂ ਦਰਬਾਰ ਵਿੱਚ 1698 ਦੀ ਵਿਸਾਖੀ ਦੇ ਸਮੇਂ ਹਾਜ਼ਰ ਕੀਤਾ ਜਾਵੇ। ਸੰਗਤਾਂ ਨੇ ਇਵੇਂ ਹੀ ਕੀਤਾ। ਗੁਰੂ ਸਾਹਿਬ ਨੇ ਸੰਗਤਾਂ ਤੋਂ ਉਹਨਾਂ ਦੇ ਇਲਾਕੇ ਦੇ ਮਸੰਦਾਂ ਬਾਰੇ ਜਾਣਕਾਰੀ ਪ੍ਰਾਪਤ ਕਰਕੇ ਉਹਨਾਂ ਮਸੰਦਾਂ ਨੂੰ ਯੋਗ ਸਜ਼ਾਵਾਂ ਦਿੱਤੀਆਂ ਅਤੇ ਮਸੰਦ ਸਿਲਸਿਲਾ ਹਮੇਸ਼ਾ ਲਈ ਬੰਦ ਕਰ ਦਿੱਤਾ ਗਿਆ। ਭਾਈ ਫੇਰੂ ਜੀ ਲੰਬੇ ਸਮੇਂ ਦੇ ਇਲਾਕੇ ਦੇ ਮਸੰਦ। ਭਾਈ ਫੇਰੂ ਬੜਾ ਧਰਮੀ, ਸੱਚਾ ਸੁੱਚਾ ਪਰਉਪਕਾਰੀ ਬੰਦਾ ਸੀ। ਸਾਰੇ ਲੋਕ ਉਸ ਦੀ ਇੱਜ਼ਤ ਕਰਦੇ ਸਨ। ਉਸ ਦੀਆਂ ਮੁਸ਼ਕਾਂ ਬੰਨ੍ਹ ਕੇ ਗੁਰੂ ਦਰਬਾਰ ਵਿੱਚ ਲਿਆਉਣ ਦੀ ਕਿਸੇ ਨੂੰ ਹਿੰਮਤ ਨਾ ਪਈ। ਉਹ ਆਪ ਹੀ ਹੱਥ ਜੋੜੀ ਦਰਬਾਰ ਵਿੱਚ ਪੇਸ਼ ਹੋ ਗਿਆ। ਗੁਰੂ ਜੀ ਦੇ ਲੇਖਕਕਾਰ ਨੇ ਕਿਹਾ ਕਿ ਭਾਈ ਫੇਰੂ ਵੱਲੋਂ ਦਸਵੰਧ ਬਕਾਇਦਾ ਨਹੀਂ ਪੁੱਜਦਾ ਰਿਹਾ। ਇਹ ਸੁਣ ਕੇ ਗੁਰੂ ਪਾਤਸ਼ਾਹ ਜੀ ਬੋਲੇ, ਇਸ ਭਾਈ ਸਾਹਿਬ ਵੱਲ ਕੋਈ ਬਕਾਇਆ ਨਹੀਂ ਹੈ। ਇਸ ਨੇ ਕਦੇ ਅਮਾਨਤ ਵਿੱਚ ਖਿਆਨਤ ਨਹੀਂ ਕੀਤੀ। ਇਸ ਦੇ ਉੱਚੇ ਸੁੱਚੇ ਜੀਵਨ ਦੀ ਤਾਂ ਇਲਾਕੇ ਦੀਆਂ ਸੰਗਤਾਂ ਵੀ ਪ੍ਰਸ਼ੰਸਾ ਕਰਦੀਆਂ ਹਨ। ਸਾਨੂੰ ਪਤਾ ਲੱਗਾ ਹੈ ਕਿ ਨੰਗਿਆਂ ਨੂੰ ਕੱਪੜਾ ਤੇ ਭੁੱਖਿਆਂ ਨੂੰ ਅੰਨ ਦਿੰਦਾ ਰਿਹਾ ਹੈ। ਗਰੀਬਾਂ ਨੂੰ ਦਿੱਤਾ ਅੰਨ ਤੇ ਧਨ ਸਾਨੂੰ ਸਿੱਧਾ ਪੁੱਜ ਜਾਂਦਾ ਹੈ। ਫਿਰ ਗੁਰੂ ਜੀ ਨੇ ਭਾਈ ਫੇਰੂ ਜੀ ਨੂੰ ਸਰੋਪਾ ਦੇ ਕੇ ਸੰਗਤ ਵਿੱਚ ਸੰਗਤ ਸਾਹਿਬ ਤੇ ਸੱਚੀ ਦਾੜ੍ਹੀ ਦੀ ਪਦਵੀ ਬਖਸ਼ੀ। ਇਹਨਾਂ ਤੋਂ ਇਲਾਵਾ ਕਮਾਲੀਏ ਦੇ ਭਾਈ ਜੋਧ, ਦੀਪਾਲਪੁਰ ਦੇ ਭਾਈ ਰਾਊ ਅਤੇ ਭਾਊ ਤਖਤਮੱਲ ਨੂੰ ਵੀ ਬਖਸ਼ ਦਿੱਤਾ ਗਿਆ। ਇੱਕ ਦਿਨ ਸਖੀ ਸਰਵਰ ਦਾ ਇੱਕ ਮੁਰੀਦ ਗੁਰੂ ਦਰਬਾਰ ਵਿੱਚ ਆਇਆ।
ਅਤੇ ਉਸ ਨੇ ਮੱਥਾ ਟੇਕ ਕੇ ਗੁਰੂ ਚਰਨਾਂ ਵਿੱਚ ਭੇਟਾ ਰੱਖੀ। ਮਹਾਰਾਜ ਜੀ ਝੱਟ ਬੋਲੇ, ਭਾਈ, ਭੇਟਾ ਉਸੇ ਨੂੰ ਦੇ ਜਿਸ ਨੂੰ ਤੂੰ ਮੰਨਦਾ ਹੈ। ਜਦ ਸਿਦਕ ਹੀ ਨਹੀਂ ਤਾਂ ਭੇਟਾਂ ਲਿਆ ਕੇ ਰੱਖਣ ਦਾ ਕੀ ਲਾਭ ਹੈ? ਉਸ ਬੰਦੇ ਨੇ ਖਿਮਾ ਮੰਗੀ ਤੇ ਸਖੀ ਸਰਵਰ ਦਾ ਲੜ ਛੱਡ ਕੇ ਗੁਰੂ ਦਾ ਸਿੱਖ ਬਣਿਆ। ਸਤਿਗੁਰਾਂ ਨੇ ਸੰਗਤਾਂ ਨੂੰ ਉਪਦੇਸ਼ ਦਿੱਤਾ ਕਿ ਸਿਦਕ ਇੱਕ ਅਜਿਹੀ ਸੁਗੰਧੀ ਹੈ ਜਿਸ ਨਾਲ ਦਿਮਾਗ ਹਉਮੈ ਦੀ ਬਿਮਾਰੀ ਤੋਂ ਮੁਕਤ ਹੋ ਜਾਂਦਾ ਹੈ। ਸਿਦਕ ਬੂਏ ਖੈਰ, ਮਗਜ ਖੈਰ ਸਦਹੋ। ਬੇਸਿਦਕੇ ਬੰਦਿਆਂ ਕੋਲੋਂ ਤਾਂ ਦਸਵੰਧ ਆਉਂਦੀ ਰਹਿੰਦੀ ਹੈ। ਬੇਸਿਦਕੇ ਬੂਏ ਗੰਦ ਆਮਦ ਮੰਦ ਆਮਦ।